ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ, ਤੰਦਰੁਸਤੀਆਂ ਬਖਸ਼ਣ। ਤੇ ਭੈਣੋ, ਅੱਜ ਵਾਲੀ ਵੀਡੀਓ ਲੈ ਕੇ ਆਈ ਹਾਂ ਮੈਂ, ਜਿਵੇਂ ਇਹ ਡਬਲ ਕੰਬਲ ਆ ਤੇ ਡਬਲ ਬੈੱਡ ਦਾ ਕੰਬਲ ਆ ਤੇ ਬਹੁਤ ਜ਼ਿਆਦਾ ਇਹ ਭਾਰਾ ਆ ਤੇ ਇਹਨੂੰ ਧੋਣਾ ਜਿਹੜਾ ਬਹੁਤ ਔਖਾ ਲੱਗਦਾ ਆ ਹਨਾ ਮਸ਼ੀਨ ਦੇ ਵਿੱਚ। ਕਈ ਭੈਣਾਂ ਕੀ ਕਰਦੀਆਂ ਨੇ, ਟੱਬ ਦੇ ਵਿੱਚ ਰਾਤ ਨੂੰ ਭਿਗੋ ਕੇ ਰੱਖ ਦਿੰਦੀਆਂ ਨੇ ਤੇ ਫਿਰ ਪੈਰਾਂ ਦੇ ਨਾਲ ਮਸਲ ਮਸਲ ਕੇ ਧੋਂਦੀਆਂ ਨੇ, ਜੋ ਕਿ ਬਹੁਤ ਚੰਗੀ ਤਰ੍ਹਾਂ ਇਹ ਨਾ ਸਾਫ਼ ਵੀ ਨਹੀਂ ਹੁੰਦਾ ਤੇ ਇੱਕ ਮਿਹਨਤ ਬਹੁਤ ਲੱਗਦੀ ਆ, ਕਿਉਂਕਿ ਪੈਰਾਂ ਪੈਰਾਂ ਦੇ ਨਾਲ ਵੀ ਨਾ ਬੜੀ ਥਕਾਵਟ ਜਿਹੀ ਬਾਅਦ ਵਿੱਚ ਹੁੰਦੀ ਰਹਿੰਦੀ ਆ। ਭੈਣੋ, ਮਸ਼ੀਨ ਦੇ ਵਿੱਚ ਹੀ ਆਪਾਂ ਧੋਵਾਂਗੇ ਤੇ ਕਿਸ ਤਰ੍ਹਾਂ ਧੋਵਾਂਗੇ ਤੁਹਾਨੂੰ ਮੈਂ ਅੱਜ ਦੱਸਦੀ ਹਾਂ। ਬਹੁਤ ਆਸਾਨੀ ਦੇ ਨਾਲ ਇਹ ਕੰਬਲ ਜਿਹੜਾ ਹੈ ਸਾਡਾ ਧੁੱਪ ਜਾਊਗਾ, ਬਿਲਕੁਲ ਵੀ ਤੰਗੀ ਨਹੀਂ ਆਊਗੀ। ਤੇ ਇਹ ਕੰਬਲ ਦੇ ਵਿੱਚ ਆਪਾਂ ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਪਾਵਾਂਗੇ ਤਾਂ ਜੋ ਇਹ ਕੰਬਲ ਇੱਕਦਮ ਨਿਖਰ ਜਾਵੇ, ਸਾਰੀ ਗੰਦਗੀ ਇਹਦੀ ਬਾਹਰ ਆ ਜਾਵੇ ਤੇ ਜਿਹੜੇ ਇਹਦੇ ਰੇਸ਼ੇ ਜਿਹੇ ਆ ਇਹ ਖਰਾਬ ਨਾ ਹੋਣ। ਚਲੋ ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਹ ਵਾਸ਼ਿੰਗ ਮਸ਼ੀਨ ਦੇ ਵਿੱਚ ਹੀ ਆਪਾਂ ਵੱਡੇ ਤੋਂ ਵੱਡਾ ਕੰਬਲ ਕਿਸ ਤਰ੍ਹਾਂ ਧੋ ਸਕਦੇ ਹਾਂ। ਜੇ ਇਸ ਤੋਂ ਵੀ ਭਾਰਾ ਕੰਬਲ ਹੈ, ਹੁਣ ਕਈ ਕੰਬਲ ਇਸ ਤੋਂ ਵੀ ਬਹੁਤ ਜ਼ਿਆਦਾ ਭਾਰੇ ਹੁੰਦੇ ਨੇ, ਤੇ ਤੁਸੀਂ ਇਸ ਤਰੀਕੇ ਦੇ ਨਾਲ ਧੋ ਸਕਦੇ ਹੋ। ਜਿਹੜਾ ਸਿੰਗਲ ਕੰਬਲ ਆ ਉਹ ਤਾਂ ਮਸ਼ੀਨ ਦੇ ਵਿੱਚ ਬੜੇ ਆਰਾਮ ਨਾਲ ਧੁੱਪ ਜਾਂਦਾ, ਪਰ ਜਿਹੜਾ ਡਬਲ ਕੰਬਲ ਆ ਨਾ ਇਹ ਨਹੀਂ ਧੁੱਪਦਾ, ਇਹ ਨਾ ਭਾਰਾ ਬਹੁਤ ਜ਼ਿਆਦਾ ਹੈ ਤੇ ਮਸ਼ੀਨ ਜਿਹੜੀ ਆ ਸਾਡੀ ਚੱਕਰੀ ਜਿਹੜੀ ਘੁੰਮਦੀ ਨਹੀਂ ਚੰਗੀ ਤਰ੍ਹਾਂ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਬਿਲਕੁਲ ਪਰਫੈਕਟ ਘੁੰਮੂਗੀ ਤੇ ਬਹੁਤ ਸੋਹਣਾ ਗੇੜਾ ਆਊਗਾ ਤੇ ਜਿੰਨਾ ਅਸੀਂ ਕੰਬਲ ਵਾਸ਼ ਕਰਾਂਗੇ ਤੁਸੀਂ ਦੇਖਿਓ ਕਿੰਨਾ ਇਹ ਨਿਖਰ ਜਾਂਦਾ। ਤੇ ਸਾਰੇ ਕੰਬਲ ਨੂੰ ਅਸੀਂ ਕਿਸ ਤਰ੍ਹਾਂ ਧੋ ਲੈਣਾ, ਚਲੋ ਜੀ ਕਰਦੇ ਹਾਂ ਵੀਡੀਓ ਨੂੰ ਸਟਾਰਟ। ਹਾਂਜੀ, ਤੇ ਪਹਿਲਾਂ ਤੁਸੀਂ ਦੇਖ ਸਕਦੇ ਆ ਮੈਂ ਇਹਦੇ ਵਿੱਚ ਪਾਣੀ ਪਾ ਲਿਆ, ਠੀਕ ਹੈ ਜੀ। ਤੇ ਜਿੰਨਾ ਵੀ ਤੁਸੀਂ ਆਪਣੇ ਹਿਸਾਬ ਨਾਲ ਆਪਣੀ ਮਸ਼ੀਨ 'ਚ ਪਾਣੀ ਪਾਉਣਾ ਤੁਸੀਂ ਪਾ ਲੈਣਾ ਆ। ਤੇ ਭੈਣੋ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਪਾਵਾਂਗੀ। ਇਕੱਲਾ ਸਰਫ ਹੀ ਨਹੀਂ ਪਾਉਂਗੀ, ਕਿਉਂਕਿ ਸਰਫ ਦੇ ਨਾਲ ਇੱਕ ਤੇ ਪੂਰੀ ਗੰਦਗੀ ਬਾਹਰ ਨਹੀਂ ਆਉਂਦੀ। ਚਲੋ ਸਾਫ਼ ਤਾਂ ਹੋ ਜਾਂਦਾ ਪਾਣੀ, ਜਦੋਂ ਗੰਦਾ ਹੋ ਜਾਂਦਾ ਸਾਨੂੰ ਇਵੇਂ ਲੱਗਦਾ ਕਿ ਸਾਡਾ ਕੰਬਲ ਕਲੀਨ ਹੋ ਗਿਆ, ਪਰ ਉਹਦੇ ਵਿੱਚ ਕਿੰਨੇ ਬੈਕਟੀਰੀਆ ਹੁੰਦੇ ਨੇ, ਕਿੰਨਾ ਨਾ ਕੀਟਾਣੂ ਵਗੈਰਾ, ਕਿਉਂਕਿ ਬੱਚੇ ਗੰਦੇ ਮੰਦੇ ਪੈਰ ਲੈ ਕੇ ਚੜ੍ਹ ਜਾਂਦੇ ਨੇ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਥੋੜ੍ਹਾ ਜਿਹੜਾ ਕੰਬਲ ਆ ਉਹ ਡੀਪ ਕਲੀਨ ਹੋ ਜਾਊਗਾ, ਬਿਲਕੁਲ ਐ ਸੌਫਟ ਜਿਹਾ ਹੋਊਗਾ ਤੇ ਧੁੱਪ ਕੇ ਬੜਾ ਪਿਆਰਾ ਕੋਮਲ ਜਿਹਾ ਕੰਬਲ ਸਾਡਾ ਤਿਆਰ ਹੋ ਜਾਊਗਾ ਤੇ ਜਿਹੜੇ ਉਹਦੇ ਰੇਸ਼ੇ ਆ ਉਹ ਵੀ ਨਹੀਂ ਖਰਾਬ ਹੋਣਗੇ ਤੇ ਐ ਬੈਕਟੀਰੀਆ ਫ੍ਰੀ ਹੋ ਜਾਊਗਾ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਸਰਫ, ਠੀਕ ਹੈ ਜੀ। ਸਰਫ ਤਾਂ ਆਪਾਂ ਲੈਣੀ ਹੈ, ਆਪਾਂ ਇਹਦੇ ਵਿੱਚ ਪਾ ਦਿੱਤੀ ਸਰਫ, ਠੀਕ ਹੈ ਜੀ। ਇਹਦੇ ਵਿੱਚ ਮੈਂ ਇੰਨੀ ਸਰਫ ਪਾ ਲਈ ਆ ਜੀ। ਹਾਂਜੀ, ਤੇ ਭੈਣੋ ਦੂਸਰੀ ਚੀਜ਼ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਬੇਕਿੰਗ ਪਾਊਡਰ। ਇਹਦੇ ਨਾਲ ਕੀ ਹੋਊਗਾ, ਸਾਡਾ ਕੰਬਲ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਡੀਪ ਕਲੀਨ ਹੋ ਜਾਊਗਾ, ਜਿੰਨੀ ਗੰਦਗੀ ਆ ਸਾਰੀ ਨਿਕਲ ਜਾਊਗੀ। ਦੇਖੋ ਮੈਂ ਇਦਾਂ ਕਰਕੇ ਇੱਕ ਢੱਕਣ ਤੋਂ ਮਤਲਬ ਕਿ ਮੈਂ ਕਾਫੀ ਪਾਇਆ ਆ, ਡੇਢ ਦੋ ਚਮਚ ਜਿਹੜਾ ਬੇਕਿੰਗ ਪਾਊਡਰ ਆ ਤੁਸੀਂ ਲੈ ਸਕਦੇ ਹੋ। ਤੇ ਇਹਦੇ ਨਾਲ ਦੇਖੋ ਕਿੰਨੀ ਸੋਹਣੀ ਤੁਹਾਡੀ ਕਲੀਨ ਹੋ ਜਾਂਦੀ ਹੈ ਚੀਜ਼। ਜਿੱਦਾਂ ਤੁਸੀਂ ਰਜ਼ਾਈ ਦੇ ਗਿਲਾਫ ਵਗੈਰਾ, ਕਵਰ ਵਗੈਰਾ ਧੋਣੇ ਹੁੰਦੇ ਆ, ਤੇ ਤੁਸੀਂ ਇਸ ਤਰੀਕੇ ਦੇ ਨਾਲ ਭੈਣੋ ਧੋ ਸਕਦੀਆਂ ਜੇ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਕੰਬਲ ਨੂੰ ਕਿਸ ਤਰ੍ਹਾਂ ਵਿੱਚ ਪਾਉਣਾ ਆ, ਕਿਸ ਤਰੀਕੇ ਦੇ ਨਾਲ ਸਾਡਾ ਕੰਬਲ ਜਿਹੜਾ ਆ ਉਹ ਬੜੇ ਆਰਾਮ ਨਾਲ ਧੁੱਪ ਜਾਏਗਾ। ਠੀਕ ਹੈ ਜੀ। ਤੇ ਭੈਣੋ ਤੁਸੀਂ ਕੰਬਲ ਨੂੰ ਇੱਕਦਮ ਵਿੱਚ ਨਹੀਂ ਸੁੱਟ ਦੇਣਾ ਸਾਰਾ। ਜੇ ਤੁਸੀਂ ਸਾਰਾ ਇੱਕਦਮ ਕੰਬਲ ਨੂੰ ਸੁੱਟੋਗੇ ਨਾ, ਤੇ ਉਹ ਕੀ ਹੋਊਗਾ ਕਿ ਮਸ਼ੀਨ ਦਾ ਗੇੜਾ ਜਿਹੜਾ ਨਹੀਂ ਚੱਲੂਗਾ ਤੇ ਇੱਕਦਮ ਸਾਰਾ ਕੰਬਲ ਜਿਹੜਾ ਉਹ ਨਹੀਂ ਪੈਂਦਾ ਹੈਗਾ। ਤੇ ਤੁਹਾਨੂੰ ਮੈਂ ਦੱਸਦੀ ਹਾਂ ਹੁਣ ਆਪਾਂ ਕੀ ਕਰਨਾ ਆ। ਜਿਹੜੀ ਸਾਰੀ ਵੀਡੀਓ ਤੁਹਾਨੂੰ ਨਜ਼ਰ ਆਵੇ। ਦੇਖੋ ਮੈਂ ਨਾ ਭੈਣੋ ਇਹਦੇ ਫੜ ਲਿਆ, ਤੁਸੀਂ ਜਿਹੜੀ ਮਰਜ਼ੀ ਸਾਈਡ ਤੋਂ ਇੱਕ ਇਹ ਕੋਨਾ ਜਿੱਦਾਂ ਫੜਿਆ ਤੇ ਉਹਦਾ ਹੀ ਦੂਸਰਾ ਤੁਸੀਂ ਕੋਨਾ ਇਸ ਤਰ੍ਹਾਂ ਫੜ ਲੈਣਾ ਆ। ਠੀਕ ਹੈ ਜੀ। ਮਤਲਬ ਕਿ ਇਸ ਤਰ੍ਹਾਂ ਬਾਕੀ ਥੱਲੇ ਰਹਿਣ ਦੇਣਾ ਕੰਬਲ। ਤੇ ਕੰਬਲ ਨੂੰ ਤੁਸੀਂ ਕੀ ਕਰਨਾ, ਬਿਲਕੁਲ ਐ ਬੜਾ ਹੌਲੀ ਜੀ ਤੁਸੀਂ ਇਸ ਤਰ੍ਹਾਂ ਉਹਨੂੰ ਡਿਪ ਕਰਦੇ ਜਾਣਾ ਆ। ਜੇ ਤੁਸੀਂ ਇੱਕਦਮ ਕੰਬਲ ਵਿੱਚ ਸੁੱਟ ਦਿੱਤਾ ਨਾ, ਤੇ ਕੰਬਲ ਜਿਹੜਾ ਹੈ ਉਹ ਨਹੀਂ ਪਵੇਗਾ। ਠੀਕ ਹੈ ਜੀ। ਤੇ ਗੇੜਾ ਸਾਡਾ ਨਹੀਂ ਆਊਗਾ। ਅਸੀਂ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਇਹਨੂੰ, ਤੇ ਬਾਕੀ ਆਪਾਂ ਜਿਹੜਾ ਕੰਬਲ ਬਚ ਗਿਆ ਇਹਨੂੰ ਆਪਾਂ ਇੱਧਰ ਜਿਹੜਾ ਆਪਣਾ ਡਰਾਇਰ ਆ ਨਾ, ਜਿਹ 'ਚ ਆਪਾਂ ਕੱਪੜੇ ਸੁਕਾਉਂਦੇ ਆ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਕਰਕੇ ਪੁਸ਼ ਕਰ ਦੇਣਾ ਆ। ਠੀਕ ਹੈ ਜੀ। ਉਹਦੇ ਵਿੱਚ ਆਪਾਂ ਧੱਕ ਦੇਣਾ ਆ, ਉਹਦੇ ਵਿੱਚ ਪਾ ਦਾਂਗੇ। ਤੇ ਆਪਾਂ ਦੇਖੋ ਮਸ਼ੀਨ ਦੇ ਵਿੱਚ ਇੰਨਾ ਕੰਬਲ ਜਿਹੜਾ ਆ ਡਿਪ ਕਰ ਦਿੱਤਾ। ਤੁਸੀਂ ਵੇਖ ਸਕਦੇ ਆ, ਅੱਧਾ ਕੰਬਲ ਅਸੀਂ ਵਿੱਚ ਡਿਪ ਕਰਤਾ, ਅੱਧਾ ਕੰਬਲ ਅਸੀਂ ਇਹਦੇ ਵਿੱਚ ਰਹਿਣ ਦਿੱਤਾ। ਠੀਕ ਹੈ ਜੀ। ਹੁਣ ਮੈਂ ਕੀ ਕਰਾਂਗੀ, ਮੈਂ ਪੂਰੀ ਟਾਈਮਿੰਗ ਤੇ ਇਹਨੂੰ ਘੁਮਾ ਦਿੱਤਾ। ਹੁਣ ਤੁਸੀਂ ਦੇਖੋ ਸਾਡਾ ਕੰਬਲ ਜਿਹੜਾ ਕਿੰਨਾ ਵਧੀਆ ਘੁੰਮ ਰਿਹਾ ਆ, ਹਨਾ, ਬਿਲਕੁਲ ਵਧੀਆ, ਕੋਈ ਪ੍ਰੋਬਲਮ ਨਹੀਂ ਆ ਰਹੀ। ਦੇਖੋ ਹਨਾ ਕਿੰਨੀ ਵਧੀਆ ਮਸ਼ੀਨ ਘੁੰਮਦੀ ਪਈ ਆ। ਜੇ ਤੁਹਾਨੂੰ ਲੱਗੇ ਕਿ ਮਸ਼ੀਨ ਨਹੀਂ ਸਹੀ ਘੁੰਮ ਰਹੀ, ਪੂਰਾ ਚੱਕਰ ਨਹੀਂ ਆ ਰਿਹਾ, ਉਸੇ ਵੇਲੇ ਆਪਣੀ ਮਸ਼ੀਨ ਬੰਦ ਕਰਨੀ ਆ ਤੁਸੀਂ। ਬੰਦ ਕਰਕੇ ਤੁਸੀਂ ਇੱਧਰਲੇ ਹਿੱਸੇ ਚੋਂ ਫੇਰ ਇੱਧਰ ਚੁੱਕ ਕੇ ਰੱਖ ਦੇਣਾ ਹੈ ਕੰਬਲ, ਮਤਲਬ ਕਿ ਉੱਧਰ ਹੋਰ ਘਟਾ ਦੇਣਾ ਹੈ। ਬਸ ਮਸ਼ੀਨ ਦਾ ਇੰਨਾ ਧਿਆਨ ਰੱਖਣਾ ਕਿ ਗੇੜਾ ਪੂਰਾ ਆਵੇ। ਜਦੋਂ ਮਸ਼ੀਨ ਅੜ ਕੇ ਚੱਲੀ ਤੇ ਤੁਹਾਡੀ ਮਸ਼ੀਨ ਖਰਾਬ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੋ ਜਾਂਦੇ ਆ। ਤੇ ਭੈਣੋ ਡਰਨ ਦੀ ਬਿਲਕੁਲ ਲੋੜ ਨਹੀਂ ਆ, ਕੋਈ ਰਾਤ ਨੂੰ ਭਿੰਗੋ ਕੇ ਰੱਖਣ ਦੀ ਲੋੜ ਨਹੀਂ ਆ, ਕੋਈ ਲੱਤਾਂ ਨਾਲ ਖਪਣ ਦੀ ਜ਼ਰੂਰਤ ਨਹੀਂ ਹੈਗੀ, ਪੈਰ ਮਾਰ ਮਾਰ ਕੇ ਤੁਸੀਂ ਇਸ ਤਰੀਕੇ ਦੇ ਨਾਲ ਆਪਣਾ ਕੰਬਲ ਧੋ ਲੈਣਾ। ਤੇ ਪਾਣੀ ਦੇਖੋ, ਹੁਣ ਤੁਸੀਂ ਇਹ ਸੋਚਦੇ ਹੋਵੋਗੇ ਕਿ ਅੱਧੀ ਸਾਈਡ ਧੁੱਪ ਗਈ ਤੇ ਅੱਧੀ, ਮੈਂ ਤੁਹਾਨੂੰ ਸਾਰਾ ਕੰਬਲ ਧੋ ਕੇ ਦਿਖਾਉਂਗੀ, ਇਵੇਂ ਦਾ ਕੋਈ ਚੱਕਰ ਨਹੀਂ ਹੈਗਾ। ਹੁਣ ਦੇਖੋ ਸਾਨੂੰ ਸਾਫ਼ ਨਜ਼ਰ ਆ ਰਿਹਾ ਕਿ ਇੱਥੋਂ ਤੱਕ ਸਾਡਾ ਕੰਬਲ ਵਾਸ਼ ਹੋ ਰਿਹਾ ਹੈ।
ਹਨਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਅੱਧਾ ਵੀ ਆਪਾਂ ਕਿਸ ਤਰ੍ਹਾਂ ਧੋਣਾ ਆ। ਨਹੀਂ ਤੇ ਨਾ ਬਹੁਤ ਟੈਨਸ਼ਨ ਪਈ ਰਹਿੰਦੀ ਆ ਭੈਣਾਂ ਨੂੰ, ਮੈਂ ਕੰਬਲ ਧੋਣਾ ਹੈ ਹਨਾ, ਤਾਂ ਕਿੰਨੇ ਦਿਨ ਇਦਾਂ ਹੀ ਕੱਢ ਦਿੰਦੀਆਂ ਨੇ, ਅੱਜ ਧੋਵਾਂਗੀ ਕੱਲ੍ਹ ਧੋਵਾਂਗੀ। ਤੇ ਤੁਸੀਂ ਨਾਰਮਲ ਕੱਪੜਿਆਂ ਨਾਲੋਂ ਵੀ ਜਲਦੀ ਧੁੱਪਦਾ ਹੈ ਜੀ ਕੰਬਲ। ਤੇ ਤੁਸੀਂ ਜਦੋਂ ਆਪਣੇ ਕੱਪੜੇ ਧੋਣੇ ਆ, ਜਾਂ ਪਹਿਲਾਂ ਧੋ ਲਓ ਇਹਨੂੰ ਜਾਂ ਬਾਅਦ ਵਿੱਚ ਧੋ ਲਓ, ਤੇ ਬਹੁਤ ਸੌਖਾ ਤਰੀਕਾ ਆ, ਕੋਈ ਟਾਈਮ ਵੀ ਨਹੀਂ ਜ਼ਿਆਦਾ ਲੱਗਦਾ। ਜਿੰਨੇ ਕੁ ਟਾਈਮ ਕੱਪੜੇ ਧੋਣ ਤੇ ਲੱਗਦਾ, ਓਨਾ ਕੁ ਟਾਈਮ ਹੀ ਕੰਬਲ ਨੂੰ ਲੱਗਦਾ। ਤੇ ਓਨੀ ਦੇਰ 'ਚ ਮੈਂ ਆਰਾਮ ਨਾਲ ਜਿੰਨਾ ਇਹਦਾ ਟਾਈਮ ਫਿਕਸ ਕੀਤਾ ਹੈ, ਓਨੀ ਦੇਰ ਨੂੰ ਮੈਂ ਆਪਣੇ ਸਾਰੇ ਘਰ ਦੇ ਵਿੱਚ ਹੋਰ ਕੰਮ ਕਰ ਸਕਦੀ ਹਾਂ, ਝਾੜੂ ਪੋਚਾ ਲਗਾ ਸਕਦੀ ਹਾਂ। ਤੇ ਦੇਖੋ ਨਾਲ ਨਾਲ ਮੇਰਾ ਕੰਬਲ ਵੀ ਧੁੱਪ ਗਿਆ ਡਬਲ ਬੈੱਡ ਦਾ। ਤੇ ਸਿੰਗਲ ਤਾਂ ਚਲੋ ਸਾਰੇ ਧੋ ਲੈਂਦੇ ਆ, ਤੇ ਮੇਰਾ ਇਰਾਦਾ ਸੀਗਾ ਕਿ ਅੱਜ ਡਬਲ ਬੈੱਡ ਦਾ ਕੰਬਲ ਬਹੁਤ ਆਸਾਨ ਜਿਹੀ ਟ੍ਰਿਕ ਦੇ ਨਾਲ ਤੁਹਾਨੂੰ ਦੱਸਾਂ। ਤੇ ਭੈਣੋ ਸੋਡਾ ਜ਼ਰੂਰ ਪਾ ਲਿਓ, ਸੋਡੇ ਦੇ ਨਾਲ ਜਿਹੜਾ ਦੇਖਿਓ ਉਹਦੇ ਰੇਸ਼ੇ ਜਿਹੇ ਵੀ ਨਹੀਂ ਖਰਾਬ ਹੋਣੇ ਕੰਬਲ ਦੇ, ਤੇ ਕੰਬਲ ਨੇ ਇੱਕਦਮ ਕਲੀਨ ਹੋ ਜਾਣਾ, ਪਰਫੈਕਟਲੀ ਇਹ ਸਾਫ਼ ਹੋ ਜਾਣਾ। ਠੀਕ ਹੈ ਭੈਣੋ, ਚਲੋ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਇਹਨੂੰ ਕਲੀਨ ਕਰਕੇ, ਤੇ ਦੂਸਰਾ ਪਾਸਾ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਿਸ ਤਰ੍ਹਾਂ ਸਾਫ਼ ਕਰ ਲੈਣਾ ਤੇ ਇਹਨੂੰ ਕਿਸ ਤਰ੍ਹਾਂ ਸੁਕਾ ਲੈਣਾ। ਠੀਕ, ਹਾਂਜੀ। ਤੇ ਭੈਣੋ ਦੇਖੋ ਹੁਣ ਆਪਾਂ ਬੜੇ ਆਰਾਮ ਦੇ ਨਾਲ ਨਾ, ਕੋਈ ਜ਼ੋਰ ਨਹੀਂ ਲਗਾਉਣਾ ਕੰਬਲ ਤੇ। ਇਸ ਵਾਲੀ ਸਾਈਡ ਨੂੰ ਜਿਹੜਾ ਡਰਾਇਰ 'ਚ ਪਾਇਆ ਕੰਬਲ, ਇਹਨੂੰ ਸਾਰਾ ਆਪਾਂ ਇਸ ਤਰੀਕੇ ਨਾਲ ਇੱਥੇ ਕੁ ਜੇ ਕਰ ਲੈਣਾ ਆਪਣੀ ਮਸ਼ੀਨ ਦੇ। ਥੋੜ੍ਹਾ ਜਿਹਾ ਮੈਂ ਕੈਮਰਾ ਇੱਦਾਂ ਕਰ ਦਿੰਦੀ, ਤੁਹਾਨੂੰ ਨਜ਼ਰ ਆ ਜੇ। ਡਰਾਇਰ 'ਚੋਂ ਕੱਢ ਕੇ ਮੈਂ ਕੰਬਲ ਇਸ ਤਰ੍ਹਾਂ ਕਰ ਲਿਆ। ਹੁਣ ਤੁਸੀਂ ਦੇਖਿਓ ਬੜੇ ਆਰਾਮ ਦੇ ਨਾਲ ਤੁਸੀਂ ਕੰਬਲ ਨੂੰ, ਕੋਈ ਟਾਈਮ ਨਹੀਂ ਲੱਗਦਾ ਹੈਗਾ, ਇਸ ਤਰ੍ਹਾਂ ਬੜੇ ਆਰਾਮ ਦੇ ਨਾਲ ਤੁਸੀਂ ਕੰਬਲ ਨੂੰ ਇੱਧਰਲੀ ਸਾਈਡ ਤੇ ਲੈ ਜਾਣਾ ਹੈ। ਠੀਕ ਹੈ ਜੀ, ਦੇਖੋ ਕੋਈ ਤੰਗੀ ਨਹੀਂ ਆਉਣੀ। ਤੇ ਇਹਨੂੰ ਤੁਸੀਂ ਇਹਦੇ ਵਿੱਚ ਸੁੱਟਦੇ ਜਾਣਾ ਹੈ। ਤੁਸੀਂ ਇਸ ਪਾਣੀ ਨੂੰ ਸਰ ਕੀ ਕਰਨਾ ਆ, ਇਹਦੇ ਵਿੱਚ ਤੁਸੀਂ ਸੋਡਾ ਹੋਰ ਪਾ ਲੈਣਾ ਆ ਭੈਣੋ, ਤੇ ਤੁਸੀਂ ਪਾਣੀ ਨੂੰ ਚੇਂਜ ਕਰਕੇ ਇਹਦੇ ਵਿੱਚ ਸੋਡਾ ਪਾ ਲੈਣਾ ਆ। ਹਾਂਜੀ, ਤੇ ਮੈਂ ਇਹਦੇ ਵਿੱਚ ਫੇਰ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਜਿਹੜਾ ਉਹ ਪਾ ਲਿਆ। ਠੀਕ ਹੈ ਜੀ। ਤੇ ਹੁਣ ਦੋਹਰੀ ਕੀ ਕਰਨਾ, ਸਰਫ ਵੀ ਪਾ ਲੈਣੀ ਹੈ ਤੇ ਤੁਸੀਂ ਬੇਕਿੰਗ ਪਾਊਡਰ ਵੀ ਪਾ ਲੈਣਾ ਹੈ। ਹੁਣ ਤੁਸੀਂ ਜਿਹੜਾ ਆਹ ਹਿੱਸਾ ਆ, ਇਹਨੂੰ ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਡਿਪ ਕਰ ਦੇਣਾ। ਤੁਸੀਂ ਦੇਖ ਲੈਣਾ ਹੈ ਹੱਥ ਦੇ ਨਾਲ ਕਿੰਨਾ ਸਾਡਾ ਵਾਸ਼ ਹੋ ਗਿਆ। ਦੇਖੋ ਪੂਰਾ ਨਜ਼ਰ ਆ ਗਿਆ ਕਿ ਆਹ ਸਾਡਾ ਕੰਬਲ ਵਾਸ਼ ਹੋ ਗਿਆ। ਤੁਸੀਂ ਥੋੜ੍ਹਾ ਜਿਹਾ ਹੋਰ ਇਹਨੂੰ ਕਰ ਸਕਦੇ ਹੋ ਕਿ ਜਿਹੜਾ ਵਾਸ਼ ਵਾਲਾ ਬੰਨਾ, ਧੋਤਾ ਬੰਨਾ, ਉਹ ਵਿੱਚ ਚਲਾ ਜਾਵੇ। ਠੀਕ ਹੈ ਜੀ, ਤਾਂ ਜੋ ਤੁਹਾਨੂੰ ਹੋਵੇ ਕਿ ਸਾਡਾ ਸਾਰਾ ਕੰਬਲ, ਆਹ ਦੇਖੋ ਇੱਥੋਂ ਤੱਕ ਸਾਡਾ ਕੰਬਲ ਧੁੱਪਿਆ ਹੈ, ਪਰ ਮੈਂ ਫਿਰ ਵੀ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਡਿਪ ਕਰ ਲਿਆ ਕਿ ਜਿਹੜਾ ਧੁੱਪਿਆ ਉਹ ਦੋਹਰੇ ਵੀ ਧੁੱਪ ਜੂ ਤੇ ਕੋਈ ਗੱਲ ਨਹੀਂ, ਪਰ ਇਹ ਨਾ ਮਨ ਦੇ ਵਿੱਚ ਹੋਵੇ ਕਿ ਸਾਡਾ ਕੰਬਲ ਧੁੱਪਣੋਂ ਕਿਤੇ ਉਹ ਰਹਿ ਗਿਆ। ਠੀਕ ਹੈ ਜੀ। ਹੁਣ ਆਹ ਸਾਡਾ ਸਾਰਾ ਕੰਬਲ ਜਿਹੜਾ ਧੁੱਪ ਚੁੱਕਾ ਆ ਦੇਖੋ, ਤੇ ਜਿਹੜਾ ਆਹ ਅੱਧਾ ਕੰਬਲ ਆ ਇਹਨੂੰ ਆਪਾਂ ਧੋ ਲਾਂਗੇ। ਠੀਕ ਹੈ ਜੀ। ਘੁੰਮ ਰਿਹਾ ਨਾ, ਪੂਰਾ ਚੱਕਰ ਆ ਰਿਹਾ, ਕੋਈ ਪ੍ਰੋਬਲਮ ਨਹੀਂ ਆ ਰਹੀ। ਠੀਕ ਹੈ ਜੀ। ਹਾਂਜੀ, ਤੇ ਭੈਣੋ ਮੈਂ ਡਰੇਨ ਕਰ ਦਿੱਤਾ ਪਾਣੀ ਸਾਰਾ ਜਿਹੜਾ ਉਹ ਪਾਈਪ ਰਾਹੀਂ ਨਿਕਲ ਜੂਗਾ ਬਾਹਰ ਦੇਖੋ। ਤੇ ਹੁਣ ਆਪਾਂ ਕੀ ਕਰਨਾ, ਸਾਰਾ ਵਾਸ਼ਿੰਗ ਮਸ਼ੀਨ ਚੋਂ ਗੰਦਾ ਪਾਣੀ ਜਿਹੜਾ ਉਹ ਕੱਢ ਦੇਣਾ ਆ। ਠੀਕ ਹੈ ਜੀ। ਜਦੋਂ ਸਾਰਾ ਗੰਦਾ ਪਾਣੀ ਨਿਕਲ ਗਿਆ ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਹੁਣ ਆਪਾਂ ਇਹਨੂੰ ਧੋਣਾ ਕਿਸ ਤਰ੍ਹਾਂ ਆ। ਧੁੱਪ ਤਾਂ ਸਾਡਾ ਗਿਆ, ਬਸ ਹੁਣ ਇਹਦੇ ਵਿੱਚੋਂ ਜਿਹੜੀ ਸਰਫ ਆ ਉਹ ਕਿਸ ਤਰ੍ਹਾਂ ਆਪਾਂ ਕੱਢਣੀ ਆ ਤਾਂ ਜੋ ਸਾਨੂੰ ਬਿਲਕੁਲ ਵੀ ਤੰਗੀ ਨਾ ਆਵੇ ਧੋਣ ਦੇ ਵਿੱਚ।
ਦੇਖੋ, ਸਾਡਾ ਬਲੈਂਕਟ ਜਿਹੜਾ ਨਾ ਉਹ ਥੋੜਾ ਜਿਹਾ ਹਲਕਾ ਹਲਕਾ ਜਿਹਾ ਹੋ ਗਿਆ, ਕਿਉਂਕਿ ਇਧਰੋਂ ਜਿੰਨਾ ਵੀ ਪਾਣੀ ਸੀ ਸਾਰਾ ਨੁੱਚੜ ਗਿਆ। ਠੀਕ ਹੈ, ਇਹਨੂੰ ਆਪਾਂ ਇਸ ਤਰ੍ਹਾਂ ਹੁਣ ਤਾਂ ਕਰ ਲਿਆ। ਤੁਸੀਂ ਵੇਖ ਸਕਦੇ ਹੋ ਕਿੰਨੀ ਆਸਾਨੀ ਦੇ ਨਾਲ ਸਾਡਾ ਕੰਬਲ ਜਿਹੜਾ ਵਾਸ਼ ਹੋ ਗਿਆ ਆ। ਹੁਣ ਮੈਂ ਤੁਹਾਨੂੰ ਦੱਸਦੀ ਆ ਕਿ ਇਹਨੂੰ ਆਪਾਂ ਟੱਬ ਨੂੰ ਕਿਸ ਤਰ੍ਹਾਂ ਯੂਜ਼ ਕਰਨਾ। ਹੁਣ ਵਾਸ਼ਿੰਗ ਮਸ਼ੀਨ ਦਾ ਤੁਹਾਡਾ ਜਿਹੜਾ ਕੰਮ ਹੈ ਨਾ, ਉਹ ਖਤਮ ਹੋ ਗਿਆ, ਕਿਉਂਕਿ ਹੁਣ ਸਾਡੀ ਵਾਸ਼ਿੰਗ ਮਸ਼ੀਨ ਦੇ ਵਿੱਚ ਆਪਾਂ ਇਹਨੂੰ ਘੁਮਾਇਆ ਜਦੋਂ ਕੰਬਲ ਪਾ ਕੇ ਤੇ ਫਿਰ ਖਰਾਬ ਹੋਊਗਾ, ਕਿਉਂਕਿ ਕੰਬਲ ਡਬਲ ਬੈੱਡ ਦਾ ਭਾਰਾ ਆ ਤੇ ਆਪਾਂ ਮਸ਼ੀਨ ਦਾ ਵੀ ਧਿਆਨ ਰੱਖਣਾ ਆ। ਹੁਣ ਮੈਂ ਇੱਥੇ ਕੀ ਕਰਨ ਲੱਗੀ ਆ, ਮੈਂ ਇਹਨੂੰ ਇਹਦੇ ਵਿੱਚ ਪਾਣੀ ਭਰ ਲਾਂਗੀ। ਠੀਕ ਹੈ ਜੀ। ਹਾਂਜੀ ਪੁੱਤਰ, ਠੀਕ ਹੈ। ਸਵਿੱਚ ਮੈਂ ਤਾਂ ਬੰਦ ਕਰ ਦਿੱਤਾ। ਸਵਿੱਚ ਨੂੰ ਮੈਂ ਹੁਣ ਉਤਾਰ ਦੇਵਾਂਗੀ, ਕਿਉਂਕਿ ਹੁਣ ਸਵਿੱਚ ਦਾ ਕੋਈ ਕੰਮ ਨਹੀਂ ਰਹਿ ਗਿਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਜੇ ਮਸ਼ੀਨ ਬੰਦ ਕਰ ਦਿੱਤੀ ਆ ਤੇ ਹੁਣ ਤਾਂ ਹੱਥ ਨਾਲ ਜਦੋਂ ਧੋਤਾ ਤਾਂ ਕੰਮ ਤਾਂ ਉੱਥੇ ਹੀ ਹੈ। ਬਿਲਕੁਲ ਨਹੀਂ ਭੈਣੋ, ਬਿਲਕੁਲ ਉੱਥੇ ਕੰਮ ਨਹੀਂ ਆ। ਕੋਈ ਤੁਹਾਡੇ ਕੱਪੜੇ ਨਹੀਂ ਗਿੱਲੇ ਹੋ ਕੋਈ ਤੁਹਾਡੇ ਕੱਪੜੇ ਨਹੀਂ ਗਿੱਲੇ ਹੋਣੇ, ਕੋਈ ਤੁਹਾਨੂੰ ਮੁਸ਼ਕਲ ਨਹੀਂ ਆਉਣ ਵਾਲੀ। ਸਿਰਫ ਇਹਨੂੰ ਪਾਣੀ ਨੂੰ ਭਰਨ ਦੀ ਤੁਸੀਂ ਵੇਟ ਕਰੋ। ਤੁਹਾਨੂੰ ਮੈਂ ਦੱਸਦੀ ਹਾਂ ਕਿ ਹੁਣ ਆਪਾਂ ਇਹਨੂੰ ਕਿਸ ਤਰ੍ਹਾਂ ਕੰਬਲ ਨੂੰ ਧੋ ਲੈਣਾ ਹੈ। ਹਾਂਜੀ, ਤੇ ਭੈਣੋ ਦੇਖੋ ਪਾਣੀ ਭਰ ਰਿਹਾ ਹਨਾ। ਹੁਣ ਮਸ਼ੀਨ ਨੂੰ ਅਸੀਂ ਬਿਲਕੁਲ ਨਹੀਂ ਚਲਾਉਣਾ। ਤੁਸੀਂ ਦੇਖ ਸਕਦੇ ਆ ਮੈਂ ਸਵਿੱਚ ਕੱਢ ਦਿੱਤਾ ਆ। ਸਿਰਫ ਅਸੀਂ ਹੁਣ ਮਸ਼ੀਨ ਨੂੰ ਕਿਸ ਤਰ੍ਹਾਂ ਯੂਜ਼ ਕਰਨਾ ਆ, ਦੇਖਿਓ ਤੁਸੀਂ। ਮੈਂ ਪਾਣੀ ਵਾਲੀ ਜਿਹੜੀ ਪਾਈਪ ਹੈ ਨਾ, ਇਹ ਚੱਲਦੀ ਰਹਿਣ ਦੇਵਾਂਗੀ ਥੋੜੀ ਥੋੜੀ ਨਾਲ। ਹੁਣ ਮੈਂ ਕੰਬਲ ਨੂੰ ਸਾਰੇ ਨੂੰ ਚੁੱਕੂੰਗੀ, ਇਹਦੇ ਵਿੱਚ ਪਾ ਦਾਂਗੀ। ਠੀਕ ਹੈ ਜੀ। ਕੰਬਲ ਨੂੰ ਇਹ ਆ ਕਿ ਕੰਬਲ ਥੋੜਾ ਨਾ ਇੱਧਰ ਨੁੱਚੜਦਾ ਗਿਆ ਡਰਾਇਰ ਨਾਲ, ਡਰਾਇਰ ਦੇ ਵਿੱਚ, ਤੇ ਕੰਬਲ ਥੋੜਾ ਜਿਹਾ ਹਲਕਾ ਹੋ ਗਿਆ। ਤੁਸੀਂ ਦੇਖੋ, ਇਹਨੇ ਸਾਰੀ ਮਸ਼ੀਨ ਹੀ ਭਰ ਲਈ ਆ ਨਾ, ਕੰਬਲ ਭਰ ਆਇਆ। ਤੇ ਹੁਣ ਆਪਾਂ ਮਸ਼ੀਨ ਚਲਾਵਾਂਗੇ ਤੇ ਮਸ਼ੀਨ ਸਾਡੀ ਖਰਾਬ ਹੋਊਗੀ ਹਨਾ। ਇਸੇ ਕਰਕੇ ਤੇ ਅਸੀਂ ਇਹਨੂੰ ਅੱਧਾ ਅੱਧਾ ਕਰਕੇ ਧੋਤਾ ਸੀ। ਤੇ ਪਰ ਹੁਣ ਆਪਾਂ ਇਹਨੂੰ ਕਿਸ ਤਰ੍ਹਾਂ ਵਾਸ਼ ਕਰ ਲੈਣਾ, ਪਾਣੀ ਕਿੱਦਾਂ ਕਰ ਲੈਣਾ। ਜਿਹੜੀ ਆਪਣੀ ਜਿਹੜੀ ਪਾਈਪ ਆ ਉਹਨੂੰ ਆਪਾਂ ਨੀਚੇ ਸੁੱਟ ਲੈਣਾ ਆ ਤੇ ਡਰੇਨ ਵਾਲਾ ਸਵਿੱਚ ਆਫ ਰਹਿਣ ਦੇਣਾ ਆ। ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਆ ਦੇਖੋ, ਜਿੱਦਾਂ ਅਸੀਂ ਪੈਰਾਂ ਨਾਲ ਧੋਨੇ ਆ ਜਾਂ ਟੱਬ ਦੇ ਵਿੱਚ ਪਾ ਕੇ ਧੋਨੇ ਆ, ਸਾਰੇ ਕੱਪੜੇ ਵੀ ਆਪਣੇ ਗਿੱਲੇ ਹੋ ਜਾਂਦੇ ਆ, ਬਾਰ-ਬਾਰ ਸਾਨੂੰ ਪਲਟਣਾ ਪੈਂਦਾ, ਨਹੀਂ ਪਲਟਿਆ ਜਾਂਦਾ ਇਕੱਲੇ ਜਾਣੇ ਕੋਲ। ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਦੇਖੋ, ਮੈਂ ਤੁਹਾਨੂੰ ਥੋੜਾ ਜਿਹਾ ਕਲੋਜ਼ ਕਰਕੇ ਦਿਖਾਉਂਦੀ ਆ ਤਾਂ ਜੋ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ ਦੇਖਣ 'ਚ। ਦੇਖੋ, ਠੀਕ ਹੈ, ਆ ਦੇਖੋ, ਮੈਂ ਐਜ਼ ਆ ਇਹਨੂੰ ਟੱਬ ਯੂਜ਼ ਕਰ ਲਿਆ। ਵੱਡਾ ਸਾਰਾ ਟੱਬ ਮੇਰੇ ਕੋਲ ਹੁਣ ਬਣ ਗਿਆ ਇਹ ਮਸ਼ੀਨ। ਠੀਕ ਹੈ ਜੀ। ਇਸ ਤਰ੍ਹਾਂ ਮੈਂ ਥੋੜਾ ਥੋੜਾ ਪਾੜ ਇਦਾਂ ਇਦਾਂ ਕਰੀ ਜਾਣਾ ਆ। ਥੋੜਾ ਥੋੜਾ ਕੰਬਲ ਚੁੱਕ ਕੇ ਮੈਂ ਇਸ ਤਰ੍ਹਾਂ, ਕੋਈ ਜ਼ਿਆਦਾ ਜ਼ੋਰ ਨਹੀਂ ਲੱਗਦਾ ਭੈਣੋ, ਤੁਸੀਂ ਕੱਲੀਆਂ ਬੜੇ ਆਰਾਮ ਨਾਲ ਇਸ ਤੋਂ ਵੀ ਵੱਡਾ ਕੰਬਲ ਤੁਸੀਂ ਧੋ ਸਕਦੇ ਹੋ। ਠੀਕ ਹੈ ਭੈਣੋ, ਦੇਖੋ ਕੋਈ ਮੇਰੇ ਕੱਪੜੇ ਨਹੀਂ ਖਰਾਬ ਹੋ ਰਹੇ, ਕੁਛ ਨਹੀਂ, ਮੈਨੂੰ ਕੋਈ ਤੰਗੀ ਨਹੀਂ ਆ ਰਹੀ। ਇਸ ਤਰ੍ਹਾਂ ਮੈਂ ਜ਼ਿਆਦਾ ਵੀ ਨਹੀਂ ਇਹਨੂੰ ਦੇਰ ਕਰਨਾ। ਤੁਸੀਂ ਦੇਖੋ ਕਿ ਦੋ ਤਿੰਨ ਮਿੰਟ ਅਸੀਂ ਸਾਰੇ ਕੰਬਲ ਨੂੰ ਘੁਮਾ ਘੁਮਾ ਕੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕਰ ਲਿਆ, ਨੱਪ ਨੱਪ ਕੇ ਬਸ।
ਤੁਸੀਂ ਕੰਬਲ ਨੂੰ ਇਸ ਤਰ੍ਹਾਂ ਕਰਕੇ ਦੇਖੋ, ਦੇਖੋ ਵਿੱਚ ਕੋਈ ਸਰਫ ਨਹੀਂ ਆ, ਕੁਛ ਨਹੀਂ ਰਹਿ ਗਿਆ ਇਹਦੇ ਵਿੱਚ। ਪਰ ਜੇ ਤੁਹਾਨੂੰ ਲੱਗਦਾ ਪਿਆ ਕਿ ਇਹਦੇ ਵਿੱਚ ਫਿਰ ਵੀ ਰਹਿ ਗਿਆ, ਤੁਸੀਂ ਹੁਣ ਕੀ ਕਰਨਾ, ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਸੁੱਟ ਦੇਣਾ, ਡਰੇਨ ਵਾਲਾ ਤੁਸੀਂ ਨੱਪ ਦੇਣਾ, ਇਹ ਪਾਣੀ ਤੁਸੀਂ ਸਾਰਾ ਕੱਢ ਦੇਣਾ। ਠੀਕ ਹੈ ਭੈਣੋ? ਦੇਖੋ ਇਹ ਹਾਂਜੀ, ਤੇ ਪਾਈਪ ਨੂੰ ਤੁਸੀਂ ਫਿਰ ਇਸ ਤਰ੍ਹਾਂ ਨਾਲ ਛੱਡ ਲਿਆ, ਥੋੜਾ ਪਾਣੀ ਭਰ ਲੈਣ ਦਿਓ, ਫਿਰ ਆਪਾਂ ਹੱਥਾਂ ਦੇ ਨਾਲ ਮਸਲਣਾ ਸ਼ੁਰੂ ਕਰ ਦਾਂਗੇ, ਪਾਈਪ ਨੂੰ ਬੰਦ ਨਹੀਂ ਕਰਾਂਗੇ। ਦੇਖੋ ਭੈਣੋ ਕਿੰਨੀ ਆਸਾਨ ਜਿਹੀ ਟ੍ਰਿਕ ਹੈ ਨਾ, ਤੁਸੀਂ ਮੇਰੇ ਵੱਲ ਵੀ ਦੇਖ ਸਕਦੇ ਹੋ, ਮੈਂ ਕੋਈ ਖਪੀ ਨਹੀਂ, ਕੋਈ ਮੈਨੂੰ ਖਪਾ ਨਹੀਂ ਹੋਇਆ ਜ਼ਿਆਦਾ, ਕੋਈ ਮੈਨੂੰ ਮੁਸ਼ਕਲ ਨਹੀਂ ਆਈ, ਕੁਛ ਮੈਨੂੰ ਪਰੇਸ਼ਾਨੀ ਨਹੀਂ ਆਈ, ਬਿਲਕੁਲ ਮੇਰੇ ਕੱਪੜੇ ਉੱਦਾਂ ਦੇ ਉੱਦਾਂ ਹੀ ਆ, ਸਾਫ਼ ਆ। ਲੱਗਦਾ ਕਿ ਜ਼ਿਆਦਾ ਵਧੀਆ ਕਲੀਨ ਹੁੰਦਾ, ਕਿਉਂਕਿ ਮਸ਼ੀਨ 'ਚ ਵੀਹ ਪੱਚੀ ਮਿੰਟ ਦਾ ਟਾਈਮ ਹੀ ਤੁਸੀਂ ਲਗਾ ਸਕਦੇ ਹੋ, ਜਿੰਨਾ ਤੁਹਾਡਾ ਗੰਦਾ ਕੰਬਲ ਹੈ ਨਾ ਉਸ ਹਿਸਾਬ ਨਾਲ ਤੁਸੀਂ ਟਾਈਮ ਲਗਾ ਸਕਦੇ ਹੋ। ਤੇ ਦੇਖੋ ਤੁਸੀਂ ਵੀਹ ਪੱਚੀ ਮਿੰਟ ਤੁਸੀਂ ਪੈਰ ਨਹੀਂ ਮਾਰ ਸਕਦੀਆਂ, ਸਿਰਫ ਪੰਜ ਸੱਤ ਮਿੰਟ ਤੁਸੀਂ ਮਾਰ ਕੇ ਤੁਸੀਂ ਕਹਿਣਾ ਬਸ ਧੁੱਪ ਗਿਆ। ਉਹ ਵੀਹ ਪੱਚੀ ਮਿੰਟ ਮਸ਼ੀਨ 'ਚ ਚੱਕਰ ਆਉਂਦਾ ਹੈ ਹਨਾ, ਉਹ ਵੀ ਅੱਧੇ ਕੰਬਲ ਨੂੰ, ਅੱਧੇ ਨੂੰ ਫੇਰ ਆਉਂਦਾ ਹੈ। ਤੇ ਦੇਖੋ ਸਾਡਾ ਅੱਧਾ ਪੌਣਾ ਘੰਟਾ ਕੰਬਲ ਧੁੱਪਦਾ ਰਹਿੰਦਾ, ਤੇ ਇੱਕ ਜਾਂ ਅੱਧਾ ਪੌਣਾ ਘੰਟਾ ਸਾਡਾ ਕੰਬਲ ਵਾਸ਼ ਹੁੰਦਾ ਰਹਿਣਾ, ਤੇ ਕਿਤੇ ਆਪਾਂ ਪੰਜ ਸੱਤ ਮਿੰਟ ਪੈਰਾਂ ਦੇ ਨਾਲ ਕਰਨਾ, ਫਰਕ ਹੈ ਨਾ ਚੀਜ਼ ਦਾ। ਤੇ ਨਾਲੇ ਜਿਹੜਾ ਉਹ ਇੱਕ ਘੰਟੇ ਦੇ ਵਿੱਚ ਮੈਂ ਆਪਣੇ ਘਰ ਦਾ ਝਾੜੂ ਵੀ ਲਗਾ ਲਿਆ, ਪੋਚੇ ਵੀ ਕਰ ਲਏ ਹਨਾ, ਆਪਣੇ ਬੱਚੇ ਨੂੰ ਵੀ ਦੇਖ ਲਿਆ, ਉਹਨੂੰ ਵੀ ਚੁੱਕ ਲਿਆ ਵਿੱਚੋਂ, ਮੈਨੂੰ ਕੋਈ ਮੁਸ਼ਕਲ ਨਹੀਂ ਭੈਣੋ ਆਈ। ਪਹਿਲਾਂ ਮੈਂ ਵੀ ਇਸ ਤਰ੍ਹਾਂ ਹੀ ਧੋਂਦੀ ਹੁੰਦੀ ਸੀ, ਤੇ ਕਿਉਂਕਿ ਜਿੱਦਾਂ ਮੰਮਾ ਹੋਣਾਂ ਨੇ ਦੱਸਿਆ ਵੀ ਇਸ ਤਰ੍ਹਾਂ ਰਾਤ ਨੂੰ ਭਿੰਗੋ ਲਓ ਤੇ ਮੈਲ ਸਾਰੀ ਉਹਦੀ ਬਹਿ ਜਾਂਦੀ, ਬਾਅਦ ਵਿੱਚ ਪੈਰ ਮਾਰੋ ਤੇ ਧੋਵੋ। ਜਦੋਂ ਉਹਨੂੰ ਪੈਰ ਮਾਰਨਾ ਕਹਿਣਾ ਤੇ ਸੌਖਾ ਸੀਗਾ, ਪਰ ਬਹੁਤ ਟਾਈਮ ਭੈਣੋ ਲੱਗਦਾ। ਫਿਰ ਮੈਂ ਇਹ ਟ੍ਰਿਕ ਕਰਕੇ ਦੇਖੀ, ਮੈਂ ਕਿਹਾ ਕਿ ਵਾਸ਼ਿੰਗ ਮਸ਼ੀਨ 'ਚ ਆਪਾਂ ਨਹੀਂ ਸਾਰਾ ਪਾਉਂਦੇ, ਜੇ ਸਿੰਗਲ ਕੰਬਲ ਧੋ ਸਕਦਾ ਤੇ ਡਬਲ ਕਿਉਂ ਨਹੀਂ, ਪਰ ਮੈਨੂੰ ਤੇ ਟ੍ਰਿਕ ਬਹੁਤ ਆਸਾਨ ਲੱਗੀ। ਹਾਂਜੀ, ਤੇ ਭੈਣੋ ਆਪਣਾ ਪਾਣੀ ਫੇਰ ਹੋ ਗਿਆ ਨਾ, ਤੇ ਹੁਣ ਆਪਾਂ ਇਹਨੂੰ ਕਿਸ ਤਰ੍ਹਾਂ ਕਰਨਾ ਦੇਖਿਓ ਤੁਸੀਂ। ਹੁਣ ਜੇ ਤੇ ਤੁਹਾਨੂੰ ਲੱਗਦਾ ਕਿ ਦੂਸਰਾ ਪਾਣੀ ਵੀ ਸਰਫ ਵਾਲਾ ਹੋ ਗਿਆ ਸਾਰਾ, ਤੇ ਤੁਸੀਂ ਤੀਸਰੇ ਪਾਣੀ 'ਚ ਇਹਨੂੰ ਫੇਰ ਕੱਢ ਲੈਣਾ। ਤੇ ਵੈਸੇ ਤੇ ਮੈਨੂੰ ਨਹੀਂ ਲੱਗਦਾ ਕਿ ਦੂਸਰੇ ਪਾਣੀ 'ਚ ਕੋਈ ਵੀ ਇਹੋ ਜਿਹੀ ਪ੍ਰੋਬਲਮ ਆਊਗੀ। ਦੇਖੋ ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਬਸ ਦੇਖੋ ਕਿੰਨਾ ਨਾ ਵਧੀਆ ਇਸ ਤਰ੍ਹਾਂ ਵੱਡਾ ਟੱਬ ਆਪਣਾ ਯੂਜ਼ ਹੋ ਜਾਂਦਾ ਕਿ ਨਹੀਂ ਤਾਂ ਸਾਨੂੰ ਟੱਬ 'ਚ ਮੁਸ਼ਕਲ ਆਉਂਦੀ। ਤੇ ਦੇਖੋ ਭੈਣੋ ਪਾਣੀ ਇੱਕਦਮ ਸਾਫ਼ ਹੀ ਆ ਨਾ, ਦੇਖੋ। ਤੇ ਦੋ ਵਾਰੀ ਕੱਢਣ ਦੀ ਜ਼ਰੂਰਤ ਪੈਂਦੀ ਆ, ਕੋਈ ਭੈਣੋ ਤੰਗੀ ਨਹੀਂ ਜੀ ਆਉਂਦੀ, ਕੋਈ ਮੁਸ਼ਕਲ ਨਹੀਂ ਜੀ ਆਉਂਦੀ। ਬਸ ਇਹਨੂੰ ਮੈਂ ਇਸ ਤਰ੍ਹਾਂ ਮਸਲ ਲਿਆ, ਦੇਖੋ ਪਾਣੀ ਸਾਫ਼ ਆ। ਤੀਸਰਾ ਪਾਣੀ ਜਿਹੜਾ ਆ ਉਹ ਸਾਨੂੰ ਕੱਢਣ ਦੀ ਜ਼ਰੂਰਤ ਨਹੀਂ ਆ। ਤੇ ਮੈਂ ਇੱਥੇ ਕਰ ਦਿੱਤਾ ਜੀ ਡਰੇਨ, ਪਾਈਪ ਇਹਦੀ ਦਿੱਤੀ ਜੀ ਸਿੱਟ, ਠੀਕ ਹੈ, ਪਾਈਪ ਮੈਂ ਸੁੱਟਤੀ ਆ, ਇਹਨੂੰ ਮੈਂ ਕਰਤਾ ਡਰੇਨ। ਹੁਣ ਇਹਨੇ ਆਰਾਮ ਦੇ ਨਾਲ ਆਪੇ ਪਾਣੀ ਇਹਦੇ ਚੋਂ ਨਿਕਲ ਜਾਣਾ। ਹੁਣ ਗੱਲ ਇੱਥੇ ਇਹ ਆ ਗਈ ਭੈਣਾਂ ਦੀ ਕਿ ਪਾਣੀ ਬੜਾ ਹੋਣਾ ਕੰਬਲ 'ਚ ਤੇ ਇਹਨੂੰ ਚੁੱਕ ਕੇ ਕੋਠੇ ਤੇ ਕਿੱਦਾਂ ਲੈ ਕੇ ਜਾਣਾ, ਛੱਤ ਦੇ ਉੱਪਰ ਤੇ ਤਾਰ ਤੇ ਕਿੱਦਾਂ ਪਾਉਣਾ ਹੈ, ਹਨਾ? ਭੈਣੋ ਡਰੋ ਨਾ, ਫਿਕਰ ਨਾ ਕਰੋ, ਉਹਦਾ ਹੱਲ ਵੀ ਮੈਂ ਤੁਹਾਨੂੰ ਦੱਸਦੀ ਹਾਂ। ਠੀਕ ਹੈ ਜੀ। ਜੀ ਤੇ ਭੈਣੋ ਮੈਂ ਆਪਣੇ ਕੰਬਲ ਨੂੰ ਬੜੇ ਆਰਾਮ ਨਾਲ ਹੌਲੀ ਹੌਲੀ ਇਸ ਤਰ੍ਹਾਂ ਕੱਢਾਂਗੀ। ਕੋਈ ਜ਼ਿਆਦਾ ਜ਼ੋਰ ਨਹੀਂ ਲਗਾਉਣ ਦੀ ਲੋੜ ਹੈਗੀ, ਕੋਈ ਖੱਪਣ ਦੀ ਜ਼ਰੂਰਤ ਨਹੀਂ ਹੈਗੀ। ਬਸ ਇਸ ਤਰ੍ਹਾਂ ਤੁਸੀਂ ਹੌਲੀ ਜਿਹੀ ਆਪਣੇ ਕੰਬਲ ਨੂੰ ਸਾਰੇ ਨੂੰ ਕੱਢ ਲੈਣਾ ਹੈ। ਕੋਈ ਚੱਕਰ ਨਹੀਂ ਆ, ਕੋਈ ਪ੍ਰੋਬਲਮ ਨਹੀਂ ਆਉਂਦੀ। ਮੈਂ ਇੱਦਾਂ ਕੰਬਲ ਰੱਖ ਲਿਆ, ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕੰਬਲ ਨੂੰ ਕਿਸ ਤਰ੍ਹਾਂ ਸੈੱਟ ਕਰ ਲੈਣਾ। ਇੱਥੇ ਮੈਂ ਲਗਾ ਲਈ ਜੀ ਇੱਕ ਚੇਅਰ, ਠੀਕ ਹੈ ਜੀ। ਮੈਂ ਕੋਈ ਜ਼ਿਆਦਾ ਨਹੀਂ ਖੱਪਣਾ ਹੈਗਾ, ਕੋਈ ਮੈਂ ਇੱਥੇ ਜ਼ਿਆਦਾ ਟਾਈਮ ਨਹੀਂ ਲਾਣਾ ਹੈਗਾ। ਆਹ ਦੇਖੋ, ਬੜੇ ਆਰਾਮ ਨਾਲ ਤੁਸੀਂ ਇਹਨੂੰ ਇੱਥੇ ਲੈ ਆਉਣਗੇ, ਇਸ ਕੰਬਲ ਨੂੰ ਐਦਾਂ ਕਰਕੇ ਚੰਗੀ ਤਰ੍ਹਾਂ ਇੱਥੇ ਖਿਲਾਰ ਲੈਣਾ। ਠੀਕ ਹੈ ਭੈਣੋ, ਇਸ ਤਰ੍ਹਾਂ ਤੁਸੀਂ ਇਹਦੀਆਂ ਸਾਈਡਾਂ ਜਿਹੜੀਆਂ ਖਿਲਾਰ ਦੇਣੀਆਂ। ਦੇਖੋ ਭੈਣੋ, ਪੈ ਗਿਆ ਚੇਅਰ ਤੇ ਕੰਬਲ। ਇੱਕ ਘੰਟੇ ਵਾਸਤੇ ਭੁੱਲ ਜਾਓ, ਇੱਕ ਡੇਢ ਘੰਟੇ ਵਾਸਤੇ ਕਿ ਤੁਸੀਂ ਕੰਬਲ ਨੂੰ ਧੋਤਾ। ਠੀਕ ਹੈ, ਦੇਖੋ ਪਾਣੀ ਨਿਕਲਦਾ ਪਿਆ। ਬਾਥਰੂਮ ਦੇ ਵਿੱਚ ਹੀ ਚੇਅਰ ਰੱਖ ਲਿਓ ਕਿਉਂਕਿ ਤੁਹਾਡੇ ਚਿੱਕੜ ਨਾ ਹੋਵੇ, ਖਲਾਰਾ ਨਾ ਪਵੇ। ਡੇਢ ਘੰਟੇ ਵਾਸਤੇ ਇਹਨੂੰ ਭੁੱਲ ਜਾਓ ਕਿ ਤੁਸੀਂ ਵਾਸ਼ ਕੀਤਾ। ਹੁਣ ਮੈਂ ਇਹਨੂੰ ਧੋ ਕੇ ਇੱਥੇ ਰੱਖ ਦਿੱਤਾ। ਡੇਢ ਘੰਟਾ ਮੈਂ ਇਹਨੂੰ ਬਿਲਕੁਲ ਨਹੀਂ ਛੇੜੂੰਗੀ। ਡੇਢ ਘੰਟੇ ਬਾਅਦ ਇਹਨੇ ਸਾਰਾ ਹੀ ਨੁੱਚੜ ਜਾਣਾ ਤੇ ਇਹਨੇ ਫੁੱਲ ਵਰਗਾ ਹੌਲਾ ਹੋ ਜਾਣਾ। ਆਰਾਮ ਨਾਲ ਚੁੱਕ ਕੇ ਇਕੱਲੇ ਜਾਣੇ, ਕਿਸੇ ਦੀ ਮਦਦ ਦੀ ਜ਼ਰੂਰਤ ਨਹੀਂ। ਇਕੱਲੇ ਜਾ ਕੇ ਤੁਸੀਂ ਛੱਤ ਤੇ, ਦੀਵਾਰ ਤੇ, ਲਾਂ ਤੇ, ਜਿੱਥੇ ਵੀ ਪਾਉਣਾ ਇਹਨੂੰ ਪਾ ਦਿਓ। ਭੈਣੋ ਹੈ ਨਾ ਸੌਖੀ ਟ੍ਰਿਕ? ਹੁਣ ਪਲੀਜ਼ ਤੁਸੀਂ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ ਹੈ, ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਭੈਣੋ ਬਾਰ-ਬਾਰ ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ ਕਿ ਬੜੀ ਮਿਹਨਤ ਲੱਗਦੀ ਹੈ। ਤੇ ਦੇਖੋ ਜਿਹੜੇ ਕੰਮ ਅਸੀਂ ਘਰ 'ਚ ਕਰਦੇ ਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਦੇ ਆ ਕਿ ਭੈਣਾਂ ਦੀ ਹੈਲਪ ਹੋ ਸਕੇ। ਤੇ ਭੈਣੋ ਬਿਲਕੁਲ ਇਹਦੇ ਵਿੱਚ ਕੋਈ ਸਰਫ ਸਾਬਣ ਨਹੀਂ ਰਿਹਾ, ਦੇਖੋ, ਠੀਕ ਹੈ। ਤੇ ਇਹ ਆਰਾਮ ਨਾਲ ਨੁੱਚੜਨ ਡਿਆ। ਤੁਸੀਂ ਕੋਸ਼ਿਸ਼ ਆ ਦੇਖੋ ਸਾਰਾ ਪਾਣੀ ਚੇਅਰ ਤੇ ਆ ਗਿਆ ਨਾ। ਭੈਣੋ ਜ਼ਰੂਰ ਸਪੋਰਟ ਕਰ ਦਿਓ। ਨਿੱਕੀ ਜਿਹੀ ਟ੍ਰਿਕ ਆ, ਦੇਖੋ ਤੇ ਕੰਮ ਕਿੱਡਾ ਵੱਡਾ ਕਰ ਦਿੱਤਾ। ਤੇ ਬਹੁਤ ਪਿਆਰੀਆਂ ਯੂਜ਼ਫੁਲ ਜਿਹੀਆਂ ਟ੍ਰਿਕਾਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਸਪੋਰਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਕਿਵੇਂ ਦੀ ਲੱਗੀ ਤੁਹਾਨੂੰ ਟ੍ਰਿਕ। ਚੰਗਾ ਜੀ, ਬਾਏ ਬਾਏ।